ਬੰਬੇ ਦੀਆਂ ਸੜਕਾਂ ਦੇ ਉੱਤੇ ਬਿਕਨੀ ਪਾ ਕੇ, 8-8 ਇੰਚ ਦੀ ਹੀਲ ਪਾ ਕੇ, ਜਿਹੜੀ ਹੀਰੋਇਨ ਪੰਜਾਬ ਦੇ ਵਿੱਚ ਜੰਮੀ ਹੋਈ, ਜਿਹੜੀ ਪੰਜਾਬ ਦੇ ਵਿੱਚ ਕਦੇ ਰਹੀ ਨਹੀਂ, ਅੱਜ ਉਹ ਬਿਪਤਾ ਮਾਰੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਜਾ ਕੇ, ਘਰਾਂ ਦੇ ਵਿੱਚ ਜਾ ਕੇ ਅੱਜ ਉਹ ਦੱਸ ਰਹੀ ਹੈ ਲੋਕਾਂ ਨੂੰ ਕਿ ਮੋਰੀ ਕਿਵੇਂ ਬੰਦ ਕਰਨੀ ਹੈ। ਬੀਬਾ, ਮੋਰੀ ਅਸੀਂ ਆਪੇ ਬੰਦ ਕਰ ਲਾਂਗੇ, ਖੱਡੇ ਅਸੀਂ ਆਪੇ ਬੰਦ ਕਰ ਲਾਂਗੇ। ਤੁਹਾਡਾ ਕੰਮ ਇਹ ਨਹੀਂ ਹੈਗਾ। ਤੁਹਾਡਾ ਕੰਮ ਇਹ ਹੈ ਕਿ ਤੁਸੀਂ ਕਣਕ ਦੀਆਂ ਬੋਰੀਆਂ, ਆਟੇ ਦੀਆਂ ਬੋਰੀਆਂ, ਤੁਸੀਂ ਸਮਾਨ ਜਿਹੜਾ ਲੋੜੀਂਦਾ ਅੱਜ ਕਿਸਾਨਾਂ ਨੂੰ, ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਉਹ ਤੁਸੀਂ ਪ੍ਰੋਵਾਈਡ ਕਰਾਓ, ਕਿਉਂਕਿ ਸਰਕਾਰ ਤੁਹਾਡੀ ਹੈ। ਤੁਹਾਡੇ ਪਾਪਾ ਜੀ ਕੇਜਰੀਵਾਲ ਸਾਹਿਬ ਕਿੱਥੇ ਨੇ? ਉਹਨਾਂ ਨੂੰ ਕਹੋ ਜਾ ਕੇ ਵੀ ਤੁਸੀਂ ਜਿਹੜਾ ਪੰਜਾਬ ਦਾ ਪੈਸਾ ਲੁੱਟ ਕੇ ਦਿੱਲੀ ਲੈ ਗਏ ਨਾ, ਉਹਨੂੰ ਲੋਕਾਂ ਦੇ ਵਿੱਚ ਲਗਾਓ, ਲੋਕਾਂ ਦੇ ਦੁੱਖਾਂ ਸੁੱਖਾਂ ਨੂੰ ਹਰਨ ਦੇ ਲਈ ਲਗਾਓ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੱਟੀ ਨਾਲ ਲੜਨਾ ਜਾਣਦੇ ਆ, ਤੇ ਤੂੰ ਅੱਜ ਸਾਨੂੰ ਸਿਖਾ ਰਹੀ ਹੈ ਬੰਬੇ ਪਲ ਕੇ ਜੰਮ ਕੇ ਇਹ ਮੋਰੀ ਕਿਵੇਂ ਬੰਦ ਕਰਨੀ ਹੈ। ਇਹ ਹੁਣ ਤੂੰ ਸਿਖਾਏਂਗੀ ਮੋਰੀ ਕਿਵੇਂ ਬੰਦ ਕਰਨੀ ਹੈ? ਇਹ ਪੋਲਿਟਿਕਸ ਕਰਨਾ ਛੱਡ ਦਿਓ, ਤੁਸੀਂ ਜਾਓ, ਤੁਹਾਡਾ ਇਹ ਕੰਮ ਨਹੀਂ ਹੈਗਾ ਕਿ ਕਿਸਾਨਾਂ ਨੂੰ ਨਾ ਦੱਸੋ ਕਿ ਕਿਵੇਂ ਮੋਰੀਆਂ ਬੰਦ ਕਰਨੀਆਂ। ਤੁਸੀਂ ਜਾਓ ਬੰਬੇ ਦੇ ਵਿੱਚ ਜਾ ਕੇ ਉੱਥੇ ਆਪਣਾ ਜਿਹੜੇ ਗੁਰਸ਼ਰਲੇ ਲਾਓ, ਜਿਵੇਂ ਤੁਸੀਂ ਕਰਨਾ ਆਪਣਾ ਕਿਸੇ ਦਾ ਉਹ ਕੰਮ ਕਰੋ। ਰਾਜਨੀਤੀ ਦੇ ਵਿੱਚ ਆ ਕੇ ਅੱਜ ਆਪਣੀਆਂ ਫੋਟੋ ਸੈਸ਼ਨ ਕਰਾਉਣ ਵਾਸਤੇ ਇਵੈਂਟ ਮੈਨੇਜਮੈਂਟ ਕਰ ਰਹੇ ਹੋ। ਲੋਕ ਬਿਪਤਾ ਨਾਲ ਮਰ ਰਹੇ ਆ, ਤੜਪ ਰਹੇ ਆ। ਔਰ ਇਹ ਜਿਹੜੇ ਬਰਸਾਤ ਪਈ ਆ, ਹੜ੍ਹ ਆਏ ਆ, ਲੋਕਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ, 3 ਲੱਖ ਏਕੜ ਫਸਲ ਤਬਾਹ ਹੋ ਗਈ, ਲੋਕਾਂ ਦੇ ਪਸ਼ੂ ਧਨ ਜਿਹੜਾ ਪਾਕਿਸਤਾਨ ਦੇ ਵਿੱਚ ਹੜ੍ਹ ਕੇ ਚਲਾ ਗਿਆ। ਅੱਜ ਉਹਨਾਂ ਦੀ ਭਰਪਾਈ ਲਈ ਇਹ ਜਿਹੜੀ ਸਰਕਾਰ ਤੁਹਾਡੀ ਜਿਹੜੀ ਹੈਗੀ ਆ, ਤੁਹਾਡਾ ਪਾਪਾ ਜੀ ਕੇਜਰੀਵਾਲ, ਉਹ ਅੱਜ ਬਾਗੀ ਹੈ। ਉਹਨੇ ਸਾਰੇ ਪੰਜਾਬੀਆਂ ਨੂੰ ਦੁੱਖਾਂ ਦੇ ਵਿੱਚ ਪਾ ਕੇ ਜੋ ਬਾਹਰ ਨਜ਼ਾਰੇ ਲੈ ਰਿਹਾ। ਪੰਜਾਬੀਆਂ ਪੱਲੇ ਪਾਈ ਹੋਈ ਮੁਸੀਬਤ ਸਿੱਧੇ ਤੌਰ ਤੇ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਹੈ।